ਕੀ ਨਾਂ ਜੀ ਆਪਣਾ?
ਮੇਰਾ ਨਾਮ ਵਿਜੇ ਕੁਮਾਰ ਜੀ।
ਕੀ ਹੋਇਆ ਜੀ?
ਉਹਨਾਂ ਭਰਾ ਮੇਰਾ ਕਰਿਆਨੇ ਦੀ ਦੁਕਾਨ 'ਚ ਸੌਦਾ ਲੈਣ ਗਿਆ, ਮੇਰਾ ਕਜ਼ਨ ਚਾਚਾ ਜੀ ਦਾ ਲੜਕਾ ਹੈ।
ਕੀ ਨਾਮ ਸੀ ਉਹਨਾਂ ਦਾ?
ਜੋਨੀ ਉਹਨਾਂ ਦਾ ਨਾਮ ਆ।
ਹਾਂਜੀ।
ਤੋ ਸੌਦਾ ਲੈਣ ਗਿਆ ਤਾਂ ਉੱਥੇ ਪਤਾ ਨਹੀਂ ਕਿਉਂ ਪੈਸੇ ਧੇਲੇ 'ਚ ਕੋਈ ਗੱਲਬਾਤ ਹੋਣ ਡਈ ਸੀ, ਉਹਨਾਂ ਮੰਗਣ ਡੇ ਤੋ ਉਹਦੀ ਵਜ੍ਹਾ ਨਾਲ ਉਹ ਆਪੋ 'ਚ ਜਾਣੀ ਕਿ ਉਹ ਹੱਥੋਂ ਪਾਈ ਹੋਏ ਦੇ ਸੀ।
ਉੱਥੇ ਸਾਰੇ ਉਹ ਰੌਲਾ ਹੀ ਪਿਆ ਵਾ।
ਲਾਗੇ ਆ ਖਲੋਤਾ ਤੇ ਉਹਦੇ ਨਾਲ ਹੀ ਗੋਲੀ ਉਹਦੇ ਵੱਜ ਗਈ।
ਪੈਸੇ ਦਾ ਲੈਣ ਦੇਣ ਸੀ? ਕਿੰਨੇ ਕੁ ਲੋਕਾਂ ਦਾ ਝਗੜਾ ਸੀ?
ਨਹੀਂ ਨਹੀਂ, ਝਗੜਾ ਝੁਗੜਾ ਨਹੀਂ ਹੈਗਾ।
ਝਗੜਾ ਝੁਗੜਾ ਨਹੀਂ ਹੈਗਾ, ਝਗੜਾ ਉਹਦਾ ਉਹ ਕਰਿਆਨੇ ਵਾਲਾ ਬਹੁਤ ਬੀਬਾ, ਉਹ ਵੀ ਬਹੁਤ ਨਾਈਸ ਹੈਗੇ ਆ।
ਨਹੀਂ, ਤੁਸੀਂ ਕਹਿਣਾ ਪੈਸਿਆਂ ਦਾ ਝਗੜਾ ਸੀ।
ਆਹੋ, ਕੋਈ ਕਹਿਣ ਸੁਣਨ ਚ ਆਗਾ ਪੈਸੇ ਮੰਗਣ ਦੇ।
ਨਹੀਂ, ਜਿਹੜਾ ਝਗੜਾ ਹੋਇਆ, ਜਿਹੜੇ ਮੁੰਡਿਆਂ ਦੇ ਗੋਲੀ ਚਲਾਈ, ਉਹ ਲੋਕਲ ਹੀ ਕਿ ਜਾਂ ਬਾਹਰ ਦੇ ਸੀ?
ਉਹ ਤਾਂ ਵਿਚਾਰਾ ਸੌਦਾ ਲੈਣ ਗਿਆ, ਸਾਡਾ ਅਹ, ਲਾਗੇ ਦੁਕਾਨ ਹੈ ਨਾ।
ਨਹੀਂ, ਜਿੰਨਾ ਜਿਨ੍ਹਾਂ ਦਾ ਝਗੜਾ ਹੋਇਆ ਸੀ, ਲੋਕਲ ਹੀ ਸੀਗੇ, ਗਲੀ ਦੇ ਸੀਗੇ ਜਾਂ ਬਾਹਰ ਦੇ ਸੀਗੇ?
ਬਾਹਰ ਦੇ ਮੈਨੂੰ ਲੱਗਣਾ,
ਕਿੰਨੀਆਂ ਗੋਲੀਆਂ ਚੱਲੀਆਂ ਜੀ?
ਪਤਾ ਨਹੀਂ ਹੈ।
ਅਸੀਂ ਤਾਂ ਕੰਮ ਤੋਂ ਆਉਣੇ ਮਾਰਿਆ, ਸਾਨੂੰ ਕੀ ਪਤਾ ਕਿੰਨੀਆਂ ਅੱਜ ਯਾਰ।
ਅੱਛਾ, ਆਹ ਠੀਕ ਹੈ। ਤੇ ਅੱਛਾ, ਤੇ ਉਹ ਕਾਹਦੇ ਤੇ ਫਿਰ ਗਏ ਬੰਦੇ ਜੀ ਗੋਲੀ ਚਲਾਉਣ ਵਾਲੇ?
ਹਾਂਜੀ, ਪਤਾ ਨਹੀਂ ਲੱਗਾ। ਮੈਂ ਦੁਕਾਨ ਚੋਂ ਆਇਆ ਨਾ ਦਰਅਸਲ, ਮੈਂ ਹੁਣੇ ਸੁਣਿਆ ਤੇ ਮੈਂ ਸਿੱਧਾ ਹਸਪੀਟਲ ਨੂੰ ਆਇਆ ਵਾਂ ਵੀ ਮੈਂ ਵੇਖਾਂ ਸਹੀ ਆਪਣੇ ਭਰਾ ਨੂੰ ਕਿਤੇ ਜਾ ਕੇ, ਮੇਰੇ ਚਾਚੇ ਦਾ ਲੜਕਾ ਵਾ।
ਠੀਕ ਠੀਕ ਹੈ ਜੀ, ਧੰਨਵਾਦ।
ਇਹਨਾਂ ਦੇ ਜਿਹੜੇ ਵੱਡੇ ਬੇਟੇ ਨੇ, ਉਹਨਾਂ ਨੇ ਵੇਖਿਆ। ਮੈਂ ਅਸੀਂ ਅ- ਇੱਥੇ ਦੁਕਾਨ ਤੇ ਹਾਂ, ਆਪਾਂ ਅੰਦਰ ਹੀ ਬੈਠੇ ਦੇ ਹਾਂ ਤੇ ਇਹ ਮੈਂ ਸਾਡੇ ਕੋ ਆਏ ਕਿ ਬੁਲਟ ਬੰਬ ਚੱਲ ਪਿਆ ਕਹਿੰਦੇ। ਮੈਂ ਬਾਹਰ ਆਇਆ ਵਾਂ ਤੇ ਇਹ ਇਹਨਾਂ ਦੇ ਨਿੱਕੇ ਮੁੰਡੇ ਨੇ ਮੈਨੂੰ ਆਵਾਜ਼ ਮਾਰੀ, ਕਹਿੰਦੇ ਭਾਜੀ ਫੜਿਓ, ਗੋਲੀਆਂ ਚਲਾਈਆਂ ਜਾਂ ਮੁੰਡੇ ਨੇ। ਚਾਚਾ ਜੀ ਜਿਹੜੇ ਇਹਨਾਂ ਦੇ ਨੇ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਪੁੱਤ ਫੜੀ, ਇਹਨਾਂ ਨੇ ਗੋਲੀਆਂ ਚਲਾਈਆਂ।
ਤੇ ਜਿਹੜੀ ਗੋਲੀ ਲੱਗੀ ਉਹ ਕਿੱਥੇ ਲੱਗੀ?
ਆ ਇੱਥੇ ਗਲੀ ਗਲੀ 'ਚ ਮੁੰਡਾ ਇੱਥੇ ਹੀ, ਉਹਦੇ ਪਾਪਾ ਇੱਥੇ ਹੀ ਲਾਉਂਦੇ ਆ, ਮਤਲਬ ਜੋਨੀ ਜੋਨੀ ਫਰੂਟ ਦੀ ਰੇਹੜੀ ਲਾਉਂਦੇ, ਉਹਨਾਂ ਦੇ ਮੁੰਡੇ ਦੇ ਵੱਜੀ, ਪੱਟ ਤੇ ਵੱਜੀ।
ਕਹਿੰਦੇ ਨੇ ਕੋਈ ਕਿੰਨੇ ਜਣੇ ਨੇ ਟੋਟਲ ਜਿਹਨਾਂ ਦੇ ਗੋਲੀ ਲੱਗੀ?
ਇੱਕ ਬੰਦੇ ਦੇ ਹੀ ਲੱਗੀ ਆ, ਇੱਕੋ ਬੰਦੇ ਦੇ ਲੱਗੀ ਗੋਲੀ।
ਉਸ ਤੋਂ ਬਾਅਦ ਜੋ ਹੈ ਕਿ ਅਹ ਜਿਹੜਾ ਬੰਦਾ ਫੜਿਆ ਗਿਆ, ਜਿਹਦੇ ਜਿਹਨੇ ਗੋਲੀ ਚਲਾਈ ਉਹ ਫੜਿਆ ਗਿਆ ਵਾ।
ਉਹ ਇੱਥੇ, ਹਾਂਜੀ,
ਉਹਦੇ ਬਾਰੇ ਕੀ ਕਹਿਣਾ?
ਕੁਛ ਨਹੀਂ, ਉਹ ਇੱਥੇ ਉਹ ਤੋਂ ਉਹ ਉਹ ਗੋਲੀਆਂ ਚਲੋ ਚਲਾ ਚਲੂ ਦਿੱਤੀਆਂ ਨਾ, ਪਿਸਤੌਲ ਤੇ ਖੋਇਆ ਗਿਆ। ਉਹ ਮੁੜ ਕੇ ਆਇਆ ਅਦੂ ਬੇਹੋਸ਼ ਹੋ ਗਿਆ ਕਿ ਮੈਨੂੰ ਪਤਾ ਹੀ ਨਹੀਂ ਜਾਵੇ ਕੁਛ। ਉਹ ਇਦਾਂ ਦੀ ਹਾਲਤ 'ਚ ਆਪਣੇ ਆਪ ਨੂੰ ਛੱਡਣ ਡਿਆ ਹੈ।
ਜਿਹੜਾ ਗੋਲੀ ਚਲਾਉਣ ਵਾਲਾ ਕੋਈ ਇਲਾਕੇ ਦਾ ਹੈ ਕਿ ਬਾਹਰ ਦਾ ਲੱਗਦਾ?
ਨਹੀਂ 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 ਨਹੀਂ, ਇਹ ਤੇ ਕੁਛ ਨਹੀਂ ਕਹਿ ਸਕਦੇ ਕਿਉਂਕਿ ਬੰਦਾ ਅਣਪਛਾਤਾ ਹੀ ਮੂੰਹ ਢੱਕ ਕੇ ਆਇਆ ਹੈਗਾ, ਕਿਉਂ ਬਾਕੀ ਸਾਰੀ ਵੀਡੀਓ ਡੀਵੀਆਰ ਦੇ ਵਿੱਚ ਹੈਗੀ ਆ, ਜੋ ਕਿ ਪੁਲਿਸ ਲੈ ਚੁੱਕੀ ਹੈ, ਲੈ ਗਈ।
ਟੀਵੀ ਤੇ ਜਿਹੜਾ ਵੈਪਨ?
ਜਿਹੜਾ ਵੈਪਨ ਸੀਗਾ ਉਹ ਵੀ ਮੈਂ ਵੀ ਰਿਕਵਰ ਕਰ ਲਿਆ ਇਹਨਾਂ ਨੇ।
ਅੱਛਾ, ਕੋਈ ਕਿਹੜਾ ਕੇਸ ਆਇਆ ਜੀ ਇੱਥੇ?
ਔਰ ਸਾਡੇ ਕੋਲ ਨਾ ਇੱਕ ਪੇਸ਼ੈਂਟ ਆਇਆ ਹੈ, ਅਮਰਦੀਪ ਸਿੰਘ ਸਨ ਆਫ ਮਹਿੰਦਰ ਸਿੰਘ, ਇਹ ਸ਼ੁਕਰਪੁਰੇ ਦੇ ਨੇ ਤੇ alleged history of fire arm the lower limb ਤੇ ਉਹਦੀ ਸੱਟ ਹੈਗੀ ਹੈ ਤੇ ਅਸੀਂ ਉਹਨਾਂ ਨੂੰ ਪੇਸ਼ੈਂਟ ਨੂੰ ਟ੍ਰੀਟਮੈਂਟ ਦਿੱਤਾ ਹੈ ਤੇ ਉਹਨੂੰ ਪੇਸ਼ੈਂਟ ਨੂੰ ਅੰਡਰ ਅਸੀਂ ਰੱਖੀ ਆਬਜ਼ਰਵੇਸ਼ਨ ਤੇ, ਜੋ ਐਮਐਲਆਰ ਕੱਟ ਕੇ ਅਸੀਂ ਉਹਨਾਂ ਦੇ ਥਾਣੇ ਸੰਬੰਧਿਤ ਭੇਜ ਦਿੱਤੀ।
ਸਰ, ਗੋਲੀ ਉਹਦੇ ਅੰਦਰ ਹੈ ਕਿ ਨਿਕਲ ਗਈ ਹੈ?
ਇਹ ਤੇ ਫਿਲਹਾਲ ਦੀ ਘੜੀ ਐਕਸ-ਰੇ ਤੋਂ ਸੀਟੀ ਤੋਂ ਹੀ ਪਤਾ ਚੱਲ ਪਾਏਗਾ ਕਿ ਅੰਦਰ ਉਹਦੇ ਹੈਗੀ ਫੋਰਨ ਬੋਡੀ ਕਿਸੇ ਤਰ੍ਹਾਂ ਦੀ ਜਾਂ ਨਹੀਂ।
ਉਹਨੂੰ ਰੈਫਰ ਕੀਤਾ ਗਿਆ ਜੀ?
ਹਾਂਜੀ।
ਤੇ ਗੋਲੀ ਕਿਹੜੀ ਜਗ੍ਹਾ ਤੇ ਲੱਗੀ ਹੈ?
ਉਹ ਤੇ ਮੈਂ ਤੁਹਾਨੂੰ ਦੱਸਿਆ, ਲੈਫਟ ਲੋਅਰ ਲਿੰਬ ਤੇ ਆ।
ਅੱਛਾ।
ਹਾਂਜੀ।
ਹਾਂਜੀ।
ਸਾਢੇ ਚਾਰ ਸਾਲ ਹੋ ਗਏ ਫੌਜ 'ਚ ਰਿਟਾਇਰ ਹੋਏ ਨੂੰ ਤੇ ਇਹ ਇਹਨੇ ਮੇਰੇ ਬਾਪ ਨੂੰ ਪੁੱਠਾ ਸਿੱਧਾ ਬੋਲਿਆ ਸੀ ਤੇ ਮੈਂ
ਕਦੋਂ ਬੋਲਿਆ ਸੀ ਪੁੱਠਾ ਸਿੱਧਾ?
ਹਾਂਜੀ।
ਕਦੋਂ ਪੁੱਠਾ ਸਿੱਧਾ ਬੋਲਿਆ?
ਕੱਲ੍ਹ ਬੋਲਿਆ ਸੀ।
ਫੇਰ?
ਕਿਹੜੀ ਗੱਲ ਤੋਂ?
ਹਾਂਜੀ।
ਕਿਹੜੀ ਗੱਲੋਂ ਬੋਲਿਆ?
ਭਾਈ ਇਹ ਕਹਿੰਦਾ ਸੀ ਜੀ ਅਠਾਰਾਂ ਸੌ ਆ ਤੇ ਅਹ, ਬਾਪੂ ਕਹਿੰਦਾ ਸੀ ਤੇਰਾਂ ਸੌ ਦਾ ਸਮਾਨ ਆ।
ਤੇਰਾਂ ਸੌ ਦਾ?
ਹਾਂਜੀ। ਤੇ ਅਹ, ਹਾਂਜੀ।
ਪੈਸਾ ਉਧਾਰ ਉਧਾਰ ਦਾ ਸੀ ਕੋਈ ਜਾਂ ਕੀ ਸੀ? ਉਧਾਰ ਦੇ ਪੈਸੇ ਸੀ ਕੋਈ?
ਉਧਾਰ ਦੇ ਪੈਸੇ ਪਹਿਲੇ ਪਹਿਲੇ ਚੱਲਦਾ ਸੀ ਭਾਈ, ਘਰੇ ਦੇ ਜਾਂਦਾ ਸੀ, ਹੁਣ ਥੋੜਾ ਔਖਾ ਚੱਲਣ ਡਿਆ।
ਤੇ ਪਿਸਟਲ ਕਿੱਥੋਂ ਲਿਆ ਜੀ ਉਹਦਾ?
ਹਾਂਜੀ।
ਪਿਸਟਲ ਕਿੱਥੋਂ ਲਿਆ?
ਇਹ ਭਾਈ ਸਾਬਤਰ ਜੋਨ ਜੋਣਾ ਵਾਲਮੀਕ ਨਹਿਰੂ ਗੇਟ ਤੇ ਹੈਗੇ ਨੀ।
ਕਦੋਂ ਲਿਆ ਸੀ?
ਇਹ ਭਾਈ ਹੋਈ ਹੋ ਗਿਆ ਅੱਠ ਨੌ ਸਾਲ ਸਾਹਮਣੇ ਨੂੰ।
ਤੂੰ ਉਦੋਂ ਦਾ ਸਾਂਭਿਆ ਸੀ?
ਹਾਂਜੀ, ਜ਼ਰੂਰਤ ਨਹੀਂ ਪਈ, ਤੇਲ ਤੋਂ ਲਾ ਕੇ ਰੱਖ ਦੇਣਾ ਫੌਜ ਦਾ ਰੌਂਡਾ ਵੀ ਦੇ ਲਾ।
ਹੂੰ। ਹੂੰ, ਕਿੰਨੇ ਦਾ ਲਿਆ ਸੀ?
ਤੀਹ ਹਜ਼ਾਰ ਦਾ ਲਿਆ, ਤੀਹ ਹਜ਼ਾਰ ਦਾ ਲਿਆ ਤਾਂ।
ਹੈਂ? ਅੱਠ ਸਾਲ ਪਹਿਲੇ।
ਹਾਂਜੀ।
ਜਿੰਦਾ ਜੋਨ?
ਹਾਂਜੀ।
ਜੋਨ ਕਿੱਥੇ ਹੁੰਦਾ ਹੁਣ?
ਮੈਂ ਮੈਂ ਉੱਧਰ ਜਾਣਾ ਭਾਈ ਅਹ, ਹਾਂਜੀ।
ਕਿੰਨੇ ਮਿਲਾਇਆ ਸੀ ਜੋਨ ਨੂੰ ਤੇਰੇ ਨਾਲ? ਤੈਨੂੰ ਕਿੰਨੇ ਦੱਸਿਆ ਸੀ ਜੋਨ ਬਾਰੇ?
ਮੈਨੂੰ ਅਹ, ਸੰਨੀ ਸੰਨੀ ਮੁੰਡਾ ਹੁੰਦਾ ਸੀ ਭਾਈ, ਸ਼ਿਵਾਜੀ ਸਕੂਲ ਦੇ ਪਿੱਛੇ ਘਰ ਹੁੰਦਾ ਸੀ। ਹੁਣ ਉਹ ਘਰ ਵੇਚ ਗਏ ਆ, ਹੁਣ ਪਤਾ ਨਹੀਂ।
ਜਿਹੜੇ ਗੋਲੀ ਚੱਲੀ ਤੇ ਜ਼ਖਮੀ ਵੀ ਹੋਏ ਨੇ।
ਤੇ ਭਾਜੀ, ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ, ਡੇਰਾ ਰੋਡ ਤੇ, ਉਹਨਾਂ ਦੇ ਗੋਲੀ ਚੱਲੀ ਆ ਤੇ ਅਸੀਂ ਮੌਕੇ ਤੇ ਪਹੁੰਚੇ, ਉਹਨਾਂ ਦੇ ਬਿਆਨ ਹਾਸਲ ਕਰਨ ਡਏ ਆ। ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿਹੜਾ ਬੰਦਾ ਜ਼ਖਮੀ ਹੋਇਆ, ਕਿਹੜਾ ਬੰਦਾ, ਮਤਲਬ ਕਿਹਨੇ ਗੋਲੀ ਚਲਾਈ ਆ। ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਆਪਾਂ ਪਰਚਾ ਦਰਜ ਕਰਾਂਗੇ, ਜੋ ਇਨਵੈਸਟੀਗੇਸ਼ਨ ਦੋਸ਼ੀ ਪਾਏ ਜਾਣਗੇ ਉਹ ਕਰਾਂਗੇ।
ਕਿੰਨੇ ਬੰਦੇ ਜ਼ਖਮੀ ਹੋਏ?
ਇੱਕ ਹੀ ਬੰਦਾ ਪਤਾ ਲੱਗਾ ਜੋ, ਉਹਨੂੰ ਨਹੀਂ ਮਿਲਿਆ ਆਪਾਂ। ਉਹਨਾਂ ਦੇ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ।
ਕੋਈ ਗੋਲੀ ਚਲਾਉਣ ਵਾਲਾ ਫੜਿਆ ਵੀ ਹੈ ਕੋਈ? ਕਹਿੰਦਾ ਕੋਈ ਫੜਿਆ ਨਹੀਂ।
ਨਹੀਂ, ਫਿਲਹਾਲ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਫੜਿਆ ਤੇ ਫੜਿਆ, ਮਤਲਬ ਜੇ ਕੋਈ ਪਾਰਟ ਆਊਗਾ ਤਾਂ ਤੁਹਾਨੂੰ ਸਾਂਝਾ ਕਰ ਲਾਂਗੇ।
ਇਹ ਦੁਕਾਨ ਦਾ ਮਾਲਕ ਸੀ? ਇਹ ਦੁਕਾਨ ਦਾ ਮਾਲਕ ਸੀ, ਅੰਦਰ ਬੈਠਾ ਸੀ, ਕਿੱਥੇ ਬੈਠਾ?
ਹਾਂਜੀ ਹਾਂਜੀ ਦੁਕਾਨ ਦਾ ਮਾਲਕ ਹੀ, ਉਹਦੇ ਬੇਟੇ ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ, ਉਹਨੇ ਹਿੰਮਤ ਕੀਤੀ। ਹਾਂਜੀ,
ਸੀਸੀਟੀਵੀ ਆਈ?
ਸੀਸੀਟੀਵੀ ਫੁਟੇਜ ਮੈਨੂੰ ਕੋਈ ਮਿਲੀ ਨਹੀਂ, ਪਰ ਉਹਦੇ ਬੇਟੇ ਦੇ ਮੈਨੂੰ ਬਿਆਨ ਵਰਬਲੀ ਦਿੱਤੇ ਆ ਜੇ ਵੀ ਉਹਨੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਮੈਂ ਫੜ ਲਿਆ। ਉਹ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜਾ ਦੋਸ਼ੀ।